ਜਿਹੜੇ ਕਹਿੰਦੇ ਨੇ ਕਿ ਬੁਲਟ ਤਾਂ ਰੱਖਿਆ ਪਟਾਕੇ ਪਾਉਣ ਨੂੰ, ਤਾਂ ਫਿਰ ਇਸ ਖਬਰ ਨੂੰ ਜ਼ਰਾ ਧਿਆਨ ਨਾਲ ਦੇਖ ਲਓ। ਦੇਖਿਓ ਕਿਤੇ ਸ਼ੌਂਕ 'ਚ ਵਜਾਏ ਹੋਏ ਪਟਾਕੇ ਤੁਹਾਡੇ ਪੱਕੇ ਪਟਾਕੇ ਨਾ ਪਾ ਦੇਣ। ਜੀ ਹਾਂ, ਤਸਵੀਰਾਂ ਸਾਹਮਣੇ ਆਈਆਂ ਸੰਗਰੂਰ ਤੋਂ, ਜਿੱਥੇ ਕਿ ਸੰਗਰੂਰ ਟ੍ਰੈਫਿਕ ਪੁਲਿਸ ਨੇ ਵੱਡੀ ਕਾਰਵਾਈ ਕਰਦੇ ਹੋਏ ਬੁਲਟ ਮੋਟਰਸਾਈਕਲਾਂ ਤੇ ਪਟਾਕੇ ਪਾਉਣ ਵਾਲਿਆਂ ਦੇ ਚਲਾਨ ਕੱਟੇ ਗਏ ਨੇ ਅਤੇ ਉਹਨਾਂ ਨੂੰ ਜੁਰਮਾਨਾ ਵੀ ਲਗਾਇਆ ਗਿਆ, ਕਿਉਂਕਿ ਜਿਹੜੇ ਇਹ ਬੁਲਟ ਮੋਟਰਸਾਈਕਲ ਤੇ ਪਟਾਕੇ ਪਾਉਂਦੇ ਨੇ, ਇਸ ਕਰਕੇ ਲੋਕਾਂ ਨੂੰ ਵੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ, ਜਿਸ ਕਰਕੇ ਫਿਰ ਟ੍ਰੈਫਿਕ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕਰਦੇ ਹੋਏ ਇਹਨਾਂ ਦੇ ਚਲਾਨ ਕੱਟ ਦਿੱਤੇ। ਆਓ ਦੇਖਦੇ ਹਾਂ।
ਸਕੂਲ ਟਾਈਮ ਤੋਂ ਪਹਿਲਾਂ ਤਿੰਨ ਚਾਰ ਜਗ੍ਹਾ, ਜਿਵੇਂ GCS school, Holy Heart School ਦੇ ਵਿੱਚ ਪੇਪਰ ਹੋ ਰਹੇ ਸੀਗੇ। ਅੱਜ ਕਰੀਬ 15-20 ਬੱਚਿਆਂ ਨੇ ਬੁਲਟ ਮੋਟਰਸਾਈਕਲਾਂ ਦੇ ਉੱਪਰ ਚੜ੍ਹ ਕੇ ਬਹੁਤ ਹੀ ਤੇਜ਼ ਤੇ ਪਟਾਕੇ ਮਾਰਦੇ, ਪਬਲਿਕ ਨੇ ਉਹਨਾਂ ਦੀ ਮੂਵੀ ਬਣਾ ਲਈ ਸੀਗੀ। ਮੂਵੀ ਮੈਨੂੰ ਸੈਂਡ ਕੀਤੀ ਗਈ। ਮੈਂ ਆਪਦੀ ਪੁਲਿਸ ਪਾਰਟੀ ਨਾਲ ਲੈ ਕੇ ਜਿਹੜੇ ਜੀਜੀਐਸ ਸਕੂਲ ਦੀ ਬੈਕ ਸਾਈਡ ਦੇ ਉੱਤੇ ਖੇਤਾਂ ਦੇ ਵਿੱਚ ਲੋਕ ਬੱਚਿਆਂ ਨੇ ਮੋਟਰਸਾਈਕਲ ਲਾਏ ਸੀ ਤੇ ਹਸਪਤਾਲ ਦੇ ਇੱਕ ਪਾਰਕ ਦੇ ਵਿੱਚ ਮੋਟਰਸਾਈਕਲ ਆਏ ਸੀਗੇ, ਉੱਥੇ ਅਸੀਂ ਜਾ ਕੇ ਬੁਲਟ ਮੋਟਰਸਾਈਕਲ ਖੜ੍ਹਿਆਂ ਦੇ ਚਲਾਨ ਕੀਤੇ ਗਏ ਨੇ। ਹੁਣ ਤੱਕ ਕਰੀਬ 1,07,000 ਦੇ ਅਸੀਂ ਚਲਾਨ ਕਰ ਦਿੱਤੇ ਗਏ ਨੇਗੇ, ਅੱਗੇ ਜਾਰੀ ਆਗੇ। ਅਸੀਂ ਤੁਹਾਡੇ ਚੈਨਲ ਰਾਹੀਂ ਬੱਚਿਆਂ ਦੇ ਮਾਪਿਆਂ ਨੂੰ ਅਪੀਲ ਕਰਦੇ ਹਾਂ, ਬੱਚਿਆਂ ਨੂੰ ਵੀ ਅਪੀਲ ਕਰਦੇ ਹਾਂ ਵੀ ਨਾ ਪਟਾਕੇ ਮਾਰਨ। ਇਹਦੇ ਨਾਲ ਤੁਹਾਡਾ ਵੀ ਨੁਕਸਾਨ ਹੁੰਦਾ, ਜਿਹੜੇ ਰਾਹਗੀਰੀ ਜਾਂਦੇ ਲੋਕ ਉਹਨਾਂ ਦਾ ਨੁਕਸਾਨ ਹੋ ਸਕਦਾ, ਕਿਉਂਕਿ ਇੱਕੋ ਲਖਤ ਜਦੋਂ ਤੁਸੀਂ ਤੇਜ਼ ਪਟਾਕਾ ਮਾਰਦੇ ਹੋ ਤਾਂ ਇਸ ਨਾਲ ਕਈ ਵਾਰ ਬੰਦੇ ਨੂੰ ਹਾਰਟ ਅਟੈਕ ਵੀ ਆ ਜਾਂਦਾ। ਪਿੱਛੇ ਦੀ ਗੱਲ ਆ, ਇੱਕ ਬਹੁਤ ਸਤਿਕਾਰਯੋਗ ਕਰਨਲ ਸਾਹਿਬ ਸੀ ਸਾਡੇ, ਉਹ ਸੈਰ ਕਰ ਰਹੇ ਸੀਗੇ, ਉਹਨਾਂ ਨਾਲ ਉਹਨਾਂ ਦੇ ਮੈਡਮ ਸੀ। ਕਿਸੇ ਬੱਚੇ ਨੇ ਪਟਾਕਾ ਮਾਰਿਆ, ਇੱਕੋ ਲਖਤ ਉਹਨਾਂ ਨੇ ਛਾਲ ਮਾਰੀ, ਉਹਨਾਂ ਦਾ ਵਿਚਾਰਿਆਂ ਦਾ ਚੂਲਾ ਟੁੱਟ ਗਿਆ ਸੀ। ਇਸ ਲਈ ਅੱਜ ਅਸੀਂ ਬਹੁਤ ਹੀ ਮਿਹਨਤ ਕਰਕੇ ਖੇਤਾਂ ਦੇ ਵਿੱਚੋਂ, ਪਾਰਕਾਂ ਦੇ ਵਿੱਚੋਂ ਲੱਭ ਕੇ ਇਹ ਬੁਲਟ ਮੋਟਰਸਾਈਕਲਾਂ ਦੇ ਚਲਾਨ ਕੀਤੇ ਨੇਗੇ।
ਕੀ ਮੈਸੇਜ ਕੀ ਦੇਣਾ ਚਾਹੁੰਦੇ ਜੋ ਹਾਲੇ ਵੀ ਲੋਕ ਹਟਦੇ ਨੇ?
ਮੈਸੇਜ ਤਾਂ ਹਰ ਇੱਕ ਦੇ ਘਰ ਕਾਨੂੰਨ ਬਾਰੇ ਪਤਾ ਵੀ ਕਾਨੂੰਨ ਕੀ ਚੀਜ਼ ਆ। ਪਹਿਲੀ ਗੱਲ ਤਾਂ ਚਲਾਨ ਨਾਲ ਕੋਈ ਮਸਲਾ ਹੱਲ ਨਹੀਂ। ਮਸਲਾ ਹੱਲ ਤਾਂ ਜਿਨ੍ਹਾਂ ਦੇ ਬੱਚੇ ਨੇ ਉਹਨਾਂ ਦੇ ਮਾਂ-ਬਾਪ ਹੀ ਇਹਦਾ ਮਸਲਾ ਹੱਲ ਕਰ ਸਕਦੇ ਨੇਗੇ। ਜਿਵੇਂ ਕਿ ਅਸੀਂ 1,07,000 ਦੇ ਚਲਾਨ ਕੀਤੇ ਨੇਗੇ। ਜੇ ਚਲਾਨ ਨਾਲ ਮਸਲਾ ਹੱਲ ਹੋਵੇ, ਚਲਾਨ ਤਾਂ ਇੱਕ ਡਰਾਵਾ ਵੀ ਚਲਾਨ ਕਰਤਾ, ਮਾਪਿਆਂ ਦੇ ਪੈਸੇ ਜਾ ਰਹੇ ਨੇਗੇ, ਕਿਉਂਕਿ ਬੱਚਿਆਂ ਨੇ ਤਾਂ ਭਰਨੇ ਨਹੀਂ, ਮਾਪੇ ਭਰਨਗੇ। ਇਹ ਮਾਪੇ ਹੀ ਰੋਕ ਸਕਦੇ ਨੇ। ਕੋਈ ਵੀ ਕੰਮ ਹੈਗਾ ਉਹ ਘਰ ਤੋਂ ਹੀ ਸ਼ੁਰੂ ਹੁੰਦਾ ਤਾਂ ਘਰ ਦੇ ਵਿੱਚ ਹੀ ਬੰਦ ਹੋ ਸਕਦਾ।
ਖੈਰ, ਜਿਨ੍ਹਾਂ ਦੇ ਬੁਲਟ ਦੇ ਪਟਾਕੇ ਪਏ ਨੇ ਤੇ ਹੁਣ ਇਹ ਤਾਂ ਨਹੀਂ ਮੁੜ ਕੇ ਕਦੇ ਵੀ ਇਹ ਸੜਕਾਂ ਤੇ ਜਾ ਕੇ ਨਜਾਇਜ਼ ਤੌਰ ਤੇ ਬੁਲਟ ਦੇ ਪਟਾਕੇ ਪਾਉਣਗੇ, ਪਰ ਹੁਣ ਅੱਗੇ ਤੋਂ ਹੋਰ ਵੀ ਲੋਕ ਸੁਚੇਤ ਹੋ ਜਾਣ ਤਾਂ ਕਿ ਤੁਹਾਡੇ ਇੱਕ ਕੰਮ ਕਰਕੇ ਤੁਹਾਨੂੰ ਚਲਾਨ ਨਾ ਭੁਗਤਣਾ ਪੈ ਜਾਵੇ। Bureau report, Star News.